ਦੇ ਨਾਲ ਸਾਡੇ ਹਰ ਦਿਲ ਅਜ਼ੀਜ਼, ਪੰਜਾਬ ਦਾ ਮਾਣ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਜ਼ੋਰਦਾਰ ਤਾੜੀਆਂ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਵੇ।
ਭਾਜੀ, ਸਾਈਡ ਤੇ ਆ ਜਾਓ ਥੋੜੇ ਜਿਹੇ। ਭਾਜੀ, ਸਾਈਡ ਤੇ ਆ ਜਾਓ।
ਅੱਜ ਦਾ ਇਹ ਇਤਿਹਾਸਕ ਦਿਨ ਮਾਣਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਦਹਾਕਿਆਂ ਪੁਰਾਣੀ ਸਾਡੇ ਇਲਾਕੇ ਦੀ ਮੰਗ ਸੀ ਕਿ ਬਟਾਲਾ ਸ਼ੂਗਰ ਮਿਲ ਨੂੰ ਅਪਗ੍ਰੇਡ ਕੀਤਾ ਜਾਵੇ, ਸੋ ਉਸ ਮੰਗ ਨੂੰ ਪੂਰਾ ਕਰਦਿਆਂ ਇੱਕ ਵੱਡਾ ਪ੍ਰੋਜੈਕਟ ਤਿੰਨ ਸੌ ਕਰੋੜ ਰੁਪਏ ਦੀ ਲਾਗਤ ਨਾਲ ਜਿਹੜਾ ਬਟਾਲਾ
ਭਾਜੀ, ਥੋੜਾ ਸਾਈਡ ਤੇ ਰਹੋ, ਸਾਈਡ ਤੇ ਥੋੜਾ ਜਿਹਾ।
भारत दो सौ अस्सी लाख मीट्रिक टन चीनी उत्पादन करेगा, जिसके बाद इसके अलावा राज्य इथेनॉल, बायो सी एबी जी और को जनरेशन जैसे लाभदायक उत्पादों को भी कदम बढ़ा सकती है। ये चीनी कॉम्प्लेक्स केवल एक फैक्ट्री नहीं है दोस्तों,
ਮੈਂ ਆਪ ਦੇਖਿਆ, ਕਦੀ ਥਕਾਵਟ ਮਹਿਸੂਸ ਨਹੀਂ ਹੋਈ, ਇੰਨੀ ਮਿਹਨਤ ਕੀਤੀ ਔਰ ਮਿਹਨਤ ਦਾ ਜਿਹੜਾ ਬੂਰ ਹੈ।
ਸ਼ੂਗਰ ਫੈਡ ਨਵਦੀਪ ਸਿੰਘ ਜੀ, ਮੈਡਮ ਅਵੰਤਿਕਾ ਮਿੱਤਰਾ, ਸਕੱਤਰ ਸਹਿਕਾਰਤਾ ਵਿਭਾਗ, ਮੈਡਮ ਸੇਨੂ ਦੁੱਗਲ ਜੀ, ਐਮਡੀ ਸ਼ੂਗਰ ਫੈਡ ਅਤੇ ਸਾਡੇ ਇਲਾਕੇ ਦੇ ਮਾਣ ਵਿਧਾਇਕ, ਸਾਡੇ ਬਟਾਲੇ ਦੇ ਵਿਧਾਇਕ ਸ਼੍ਰੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਕਿ ਉਹ ਮੰਚ ਤੇ ਆ ਕੇ ਮਾਣਯੋਗ ਮੁੱਖ ਮੰਤਰੀ ਸਾਹਿਬ ਜੀ ਨੂੰ ਜੀ ਆਇਆਂ ਨੂੰ ਕਹਿਣਗੇ।
और भी बड़ी सफलता की ओर कदम बढ़ाए। जय हिंद, जय किसान, जय सहकारी आंदोलन। बहुत बहुत धन्यवाद।
ਦੱਸਿਆ ਸ਼ੂਗਰ ਫੈਕਟਰੀ ਦੇਸ਼ ਦਾ ਨਹੀਂ, ਪੂਰੀ ਦੁਨੀਆ ਦਾ ਸਭ ਤੋਂ ਵੱਧ ਰੇਟ ਗੰਨੇ ਦਾ ਪੰਜਾਬ 'ਚ ਮਿਲ ਰਿਹਾ। ਮਿੱਲਾਂ ਵਾਲਿਆਂ ਦੇ ਆਪਣੀਆਂ ਮੁਸੀਬਤਾਂ ਹੁੰਦੀਆਂ ਨੇ, ਰਿਕਵਰੀ ਇੰਨੀ ਹੈ ਜੀ, ਮਹਾਰਾਸ਼ਟਰ ਦਾ ਗੰਨਾ ਆਇਆ ਹੈ ਜੀ, ਯੂਪੀ ਦਾ ਗੰਨਾ ਆਇਆ ਹੈ।
ਦਾ ਜਿਹੜਾ ਇਹ ਮਸਾਲਾ ਦਿੰਦੇ ਨੇ, ਹੋਰ ਕੋਈ ਨਹੀਂ ਦੇ ਸਕਦਾ, ਔਰ ਹੁਣੇ ਹੁਣੇ ਉਹਨਾਂ ਨੇ ਦਿੱਤਾ। ਸੋ ਅਸੀਂ ਸਭ ਮਾਝੇ ਦੇ ਲੋਕ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜੇ ਆ। ਬਸ ਇਸੇ ਤਰ੍ਹਾਂ ਹੀ ਜਿੱਦਾਂ ਅੱਜ ਬਟਾਲੇ 'ਚ ਤੁਸੀਂ ਆਸ਼ੀਰਵਾਦ ਦਿੱਤਾ, ਏਦਾਂ ਹੀ।
ਮਾਣਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਮਿੱਲ ਦੀ ਸਮਰੱਥਾ ਨੂੰ ਵਧਾ ਕੇ ਅੱਜ ਕਿਸਾਨਾਂ ਦੇ ਸਪੁਰਦ ਕੀਤਾ ਗਿਆ ਹੈ। ਸੋ ਆਪਣੇ ਹਰ ਦਿਲ ਅਜ਼ੀਜ਼, ਆਪਣੇ ਮਹਿਬੂਬ ਲੀਡਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਸੁਣਨ ਲਈ ਬੇਤਾਬ ਨੇ, ਸੋ ਉਹਨਾਂ ਨੂੰ ਬੇਨਤੀ ਕਰਾਂਗਾ।
ਦੇਖਿਓ ਇੱਧਰ, ਇੱਧਰ ਦੇਖਿਓ ਇੱਧਰ।
ਦੇਖੋ ਜੀ, ਬੜੀ ਖੁਸ਼ੀ ਦੀ ਗੱਲ ਆ ਵੀ ਅੱਜ ਜਿਹੜੀ ਇਹ ਬਟਾਲਾ ਸ਼ੂਗਰ ਮਿਲ ਹੈ ਜਿਹੜੀ, ਇਹ ਵੱਡੀ ਹੋਣ ਜਾ ਰਹੀ ਹੈ। ਜਿਹੜੀ ਕਿਸਾਨਾਂ ਨੂੰ ਜਿਹੜੀਆਂ ਕਈ ਵਾਰ ਟਰਾਲੀਆਂ ਬਾਹਰੋਂ ਲੈ ਕੇ ਜਾਣੀਆਂ ਪੈਂਦੀਆਂ ਸੀ, ਉਹ ਵੀ ਹੁਣ ਜ਼ਰੂਰਤ ਨਹੀਂ ਪਊਗੀ। ਇਹਦੇ ਨਾਲ ਸਭ ਤੋਂ ਵਧੀਆ ਜਿਹੜਾ ਆਪਾਂ ਬਿਜਲੀ ਪੈਦਾ ਵੀ ਇੱਥੇ ਕਰਾਂਗੇ। ਵੀ ਕਹਿਣ ਦਾ ਭਾਵ ਸਾਡੀ ਸ਼ੂਗਰ ਮਿਲ ਜਿਹੜੀ ਆ ਇਹ ਅੱਗੇ ਨਾਲੋਂ ਬਹੁਤ ਵਧੀਆ ਡਿਵੈਲਪ ਹੋ ਗਈ ਹੈ ਔਰ ਹੁਣ ਇਹਦਾ ਜਿਹੜਾ ਬੈਨੀਫਿਟ ਆ ਇਹ ਸਾਡੇ ਪੰਜਾਬ ਦੇ ਕਿਸਾਨਾਂ ਨੂੰ, ਸਾਡੇ ਏਰੀਏ ਦੇ ਕਿਸਾਨਾਂ ਨੂੰ।
ਜ਼ਿਲ੍ਹੇ ਗੁਰਦਾਸਪੁਰ ਤੋਂ ਇਲਾਵਾ ਹੋਰ ਕਿੰਨੇ ਜ਼ਿਲ੍ਹਿਆਂ ਨੂੰ ਸਮਝਦੇ ਵੀ ਇਹਦਾ ਫਾਇਦਾ ਹੋਏਗਾ?
ਤੇ ਦੇਖੋ ਜੀ, ਤਕਰੀਬਨ ਜਦੋਂ ਮਿਲ ਮਿਲ ਵੱਡੀ ਹੋ ਗਈ ਤੇ ਨੈਚੁਰਲੀ ਤੁਹਾਡਾ ਪਠਾਨਕੋਟ ਹੋ ਗਿਆ, ਅਜਨਾਲਾ ਹੋ ਗਿਆ, ਅੰਮ੍ਰਿਤਸਰ ਜ਼ਿਲ੍ਹਾ ਹੋ ਗਿਆ, ਇੱਧਰ ਦੀ ਬੈਲਟ ਜਿੰਨੀ ਵੀ ਹੈ ਉਹਨੂੰ ਸਾਰੀ ਨੂੰ ਬੈਨੀਫਿਟ ਮਿਲੂਗਾ।
ਭਾਈ ਵੇਖਣਾ ਇੱਧਰ ਕਰੇ ਖੰਡ ਵਧੀਆ ਹੈ, ਮਿਲ ਵਧੀਆ ਮਿਲੇਗਾ।
ਸਰ ਪ੍ਰੋਪਰਲੀ ਜਦੋਂ ਚੰਗਾ ਕੰਮ ਹੋਵੇ ਨਾ, ਚੰਗੀਆਂ ਗੱਲਾਂ ਕਰੀਦੀਆਂ ਹੁੰਦੀਆਂ ਨੇ ਉਦੋਂ,
ਜਿਸ ਤਰੀਕੇ ਨਾਲ
ਕਿੰਨੇ
ਠੀਕ ਆ ਵੀ ਇਹਦੇ ਨਾਲ ਇਹਦੇ ਨਾਲ ਇਹਦੇ ਨਾਲ ਇਹ ਆ ਵੀ ਇੱਕ ਜਿਹੜਾ ਇਹਦਾ ਤੁਸੀਂ ਗੱਲ ਕੀਤੀ ਪੋਲਿਊਸ਼ਨ ਦੀ, ਆਪਾਂ ਉਹਦਾ ਵੀ ਸੋਰਸ ਜਿਹੜਾ ਪ੍ਰੋਪਰਲੀ
ਕਿੰਨਾ ਟਾਈਮ ਲੱਗ ਗਿਆ ਜੀ?
ਕਿੰਨੇ ਕਰੋੜ ਲੱਗਦਾ ਭਾਈ?
ਪੈਦਾ ਕਰਕੇ
ਕਿੰਨੇ ਕਰੋੜ ਲੱਗਦਾ ਭਾਈ?
ਸਰ ਜੀ, ਕਿੰਨੇ ਕੁ ਲੋਕਾਂ ਨੂੰ ਇੱਧਰ, ਕਿਉਂਕਿ ਪਿੰਡਾਂ ਦੇ ਵਿੱਚ ਜ਼ਿਆਦਾ ਕਿਸਾਨ ਕਮਾਦ ਨਾਲ ਜੁੜੇ, ਦੂਰ ਦੁਰਾਡੇ ਵੀ ਜਾਣਾ ਪੈਂਦਾ ਸੀ,
ਇਹ ਜੀ। ਦੇਖੋ ਜੀ, ਇੱਕ ਤੇ ਇਹਦੇ ਚ ਨੌਕਰੀਆਂ ਦਾ ਵੀ ਵਧੂਗਾ ਜੀ, ਰੁਜ਼ਗਾਰ ਵਧੂਗਾ ਜੀ, ਲੋਕ ਆਉਣਗੇ ਨੈਚੁਰਲੀ, ਜਿੱਥੋਂ ਜਦੋਂ ਜਦੋਂ ਜ਼ਿਆਦਾ ਆਉਣਾ ਜਾਣਾ ਬਣ ਜਾਂਦਾ ਤੇ ਨੈਚੁਰਲੀ ਕਾਰੋਬਾਰੀਆਂ ਦੇ ਵਿੱਚ ਵੀ ਉਹਦਾ ਵਾਧਾ ਹੁੰਦਾ ਹੈ।
ਕਿਉਂਕਿ ਕਿਸਾਨ ਵੀ ਦੂਰ ਦੁਰਾਡੇ ਦੂਸਰੀਆਂ ਮਿੱਲਾਂ 'ਚ ਜਾਂਦੇ ਸੀ, ਸ਼ਾਇਦ ਉਹਦੇ ਨਾਲ ਵੀ।
ਔਰ ਨਹੀਂ ਜੀ, ਹੁਣ ਜਦੋਂ ਮਿੱਲ ਘਰ ਦੀ ਆਪਣੀ ਚਾਲੂ ਹੋ ਗਈ ਤੇ ਫਿਰ ਕੀ ਲੋੜ ਹੈ ਜਾਣ ਦੀ ਜੀ?
ਗੁਰਦਾਸਪੁਰ ਹੀ ਆਪਰੇਟ ਹੁਣ ਜਾ ਰਹੀ, ਦੋਨੇ ਹੋਣੀ ਆ।
ਬਿਲਕੁਲ ਜੀ, ਦੋਵੇਂ ਆਪ
ਤੇ ਕਿੰਨੀ ਕਰੋੜ ਲਾਗਤ ਨਾਲ ਭਾਜੀ ਬਣ ਰਹੀ ਹੈ? ਭਾਈ, ਕਿੰਨੇ ਕਰੋੜ ਲਾਗਤ ਨਾਲ ਭਾਜੀ?
ਇਹ ਇਹ ਜੀ ਕਾਫੀ ਤੁਹਾਨੂੰ ਮੈਂ ਦੱਸਿਆ ਵਾ ਵੀ ਅੱਗੇ ਛੋਟੀ ਮਿੱਲ ਸੀ, ਹੁਣ ਇਹ ਕਾਫੀ ਇਹਦੇ ਨਾਲ ਹੁਣ ਜਦੋਂ ਵੱਡੀ ਹੋਈ ਹੈ ਤੇ ਰੁਜ਼ਗਾਰ ਜਿਹੜਾ ਵਾ ਨੈਚੁਰਲੀ ਲੋਕਾਂ ਨੂੰ ਮਿਲੂਗਾ।
ਤਿੰਨ ਸੌ ਕਰੋੜ ਲਾਗਤ।
ਐਮਐਲਏ ਸਾਹਿਬ, ਜਿਸ ਤਰੀਕੇ ਨਾਲ ਬੱਤੀ
ਇਹ ਨੀਅਰ ਅਬਾਊਟ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਤਿੰਨ ਸੌ ਕਰੋੜ ਦੀ ਲਾਗਤ ਦੇ ਨਾਲ ਇਹ ਜਿਹੜੀ ਮਿੱਲ ਹੈ, ਇਹਦੀ ਲਾਗਤ ਜਿਹੜੀ ਲੱਗੀ ਹੈ ਔਰ ਉਦਘਾਟਨ ਹੋ ਰਿਹਾ। ਔਰ ਮੈਂ ਦੱਸਣਾ ਚਾਹੁੰਦਾ, ਕੱਲਾ ਜਿਸ ਤਰ੍ਹਾਂ ਉਹ ਵਿਰੋਧੀ ਕਹਿੰਦੇ ਹੁੰਦੇ ਆ ਮਿੱਲ ਮੈਂ ਸ਼ੁਰੂ ਕੀਤੀ ਆ, ਵੇਖੋ ਨੀਂਹ ਪੱਥਰ ਰੱਖਣ ਨਾਲ ਕੰਮ ਨਹੀਂ ਹੁੰਦੇ।
ਸਾਡੇ ਦਰਮਿਆਨ।
ਇਹ ਤੁਹਾਨੂੰ ਡਾਟਾ ਦੇ ਦੂੰਗਾ ਵੀ ਪੇਮੈਂਟ ਕਿਹੜੀ ਸਰਕਾਰ ਨੇ ਕੀਤੀ ਆ। ਨੀਂਹ ਪੱਥਰਾਂ ਤੋਂ ਬਾਅਦ ਕੰਮ ਨੂੰ ਸਫਲ ਕਰਨਾ, ਜਿਹੜਾ ਪੂਰਾ ਕਰਨਾ, ਉਹ ਜਿਹੜਾ ਮੈਂ ਰਿਣੀ ਆ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਨਪੇਰਾ ਚਾੜਿਆ।
ਜਿਸ ਤਰੀਕੇ ਨਾਲ ਬਿਜਲੀ ਬਿਜਲੀ ਵਧੇਗੀ, ਰੋਜ਼ਗਾਰ ਵਧੇਗਾ, ਸਮਝਦੇ ਆ ਕਿ ਜਿਸ ਤਰੀਕੇ ਦੇ ਨਾਲ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਜਿਸ ਤਰ੍ਹਾਂ ਜਿਸ ਤਰ੍ਹਾਂ ਅਹੁਦਾ ਮਿਲ ਰਿਹਾ, ਉਸ ਤਰ੍ਹਾਂ ਉਸ ਤਰ੍ਹਾਂ ਜ਼ਿਲ੍ਹਾ ਗੁਰਦਾਸਪੁਰ ਦੀ ਨੁਹਾਰ ਬਦਲ ਰਹੀ।
ਚਲੋ ਇਹ ਮੈਂ ਧੰਨਵਾਦ ਕਰਦਾ, ਤੁਸੀਂ ਮਾਣ ਬਖਸ਼ਦੇ ਹੋ, ਭਰਾ ਹੋ ਸਾਡੇ ਵੱਡੇ। ਸੋ ਮੈਨੂੰ ਇਹੋ ਹੀ ਹੈ ਵੀ ਜਿੰਨਾ ਵੱਧ ਤੋਂ ਵੱਧ ਆਪਾਂ ਡਿਵੈਲਪ ਕਰ ਸਕੀਏ ਇੱਧਰਲੀ ਏਰੀਏ ਨੂੰ, ਓਨਾ ਹੀ ਆਪਾਂ ਡਿਵੈਲਪ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਪੰਜਾਬ ਹੈ ਸਾਰਾ, ਜ਼ਿੰਮੇਵਾਰੀ ਪੰਜਾਬ ਦੀ ਹੈ।
ਇਸ ਤੋਂ ਇਲਾਵਾ ਮੁੱਖ ਮੰਤਰੀ ਸਾਹਿਬ ਪਹਿਲੀ ਵਾਰੀ ਤੁਹਾਡੇ ਪ੍ਰਧਾਨ ਬਣਨ ਤੋਂ ਬਾਅਦ ਇੱਥੇ ਆ ਰਹੇ ਆ, ਕੋਈ ਨਵਾਂ ਤੋਹਫਾ ਦੇ ਕੇ ਜਾ ਰਹੇ ਆ?
ਕੁਛ ਕੁਛ ਹੋਰ ਵੀ ਦੇ ਰਿਹਾ ਜੀ?
ਨਹੀਂ, ਉਹ ਸਾਡੇ ਸੀਐਮ ਸਾਹਿਬ ਸਤਿਕਾਰਯੋਗ ਨੇ, ਜਦੋਂ ਜਿੱਥੇ ਵੀ ਉਹਨਾਂ ਨੂੰ ਕਹਿੰਦੇ ਆ, ਜਿਹੜੀ ਵੀ ਸਾਨੂੰ ਡਿਮਾਂਡ ਦੀ ਕੋਈ ਕਸਰ ਨਜ਼ਰ ਆਉਂਦੀ ਆ, ਉਹ ਦੂਰ ਕਰਦੇ ਨੇ।
ਧੰਨਵਾਦ।